ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਲਈ ਬਰਬਰੀ ਦੇ ਸੂਟ ਲੈ ਕੇ ਆਈ ਹਾਂ ਜੀ। ਬਹੁਤ ਪਿਆਰੇ ਸ਼ੇਡ ਹੈ ਜੀ। ਇੱਕ ਗ੍ਰੇ ਸ਼ੇਡ ਹੈ, ਗੋਲਡਨ ਜਿਹਾ ਸ਼ੇਡ ਹੈ ਇੱਕ, ਇਹ ਪਿੰਕ ਸ਼ੇਡ ਹੈ, ਇਹ ਲਾਈਟ ਗੋਲਡਨ ਸ਼ੇਡ ਹੈ, ਇੱਕ ਪਿਸਤਾ ਗ੍ਰੀਨ, ਪੰਜ ਸ਼ੇਡ ਹੈ ਜੀ। ਇਹ ਪਿਓਰ ਬਰਬਰੀ ਦੇ ਹੈ ਜੀ, ਦੁਪੱਟੇ ਵੀ ਨਾਲ ਬਰਬਰੀ ਦੇ, ਆਲ ਓਵਰ ਸੂਟ ਰਹੇਗਾ ਜੀ ਇਹ। ਤੇ ਦੁਪੱਟਿਆਂ ਤੇ ਵੀ ਵਰਕ ਆਊਗਾ, ਸਾਰੇ ਕਿਧਰੇ ਵਰਕ ਆਊਗਾ ਜੀ। ਵੈਸੇ ਮੈਂ ਤੁਹਾਨੂੰ ਸਿੰਗਲ ਕਰਕੇ ਵੀ ਦਿਖਾ ਦਾਂ। ਇਹ ਪਿਸਤਾ ਗ੍ਰੀਨ ਸ਼ੇਡ ਦਾ ਇਹ ਵਰਕ ਦੇਖੋ ਜੀ ਕਿੰਨਾ ਸੋਹਣਾ ਹੈ। ਤੇ ਇਹ ਗੋਲਡਨ ਸ਼ੇਡ ਹੈ ਜੀ, ਇਹ ਗੋਲਡਨ ਸ਼ੇਡ ਦਾ ਵਰਕ ਆਊਗਾ। ਇਹ ਬੇਬੀ ਪਿੰਕ ਸ਼ੇਡ ਦਾ। ਇਹਨਾਂ ਦੇ ਦੁਪੱਟਿਆਂ ਤੇ ਵਰਕ, ਪੱਲੇ ਭਾਰੀ ਔਰ ਬਾਜੂ ਤੇ ਵੀ ਵਰਕ ਆਏਗਾ ਜੀ ਸਾਰਿਆਂ ਦੇ। ਪਿਓਰ ਬਰਬਰੀ ਦੇ ਆਲ ਓਵਰ ਸੂਟ ਹੈ ਜੀ, ਮੈਚਿੰਗ ਨਹੀਂ ਹੈਗਾ ਨਾਲ ਦੁਪੱਟਾ। ਤੇ ਇੱਕ ਇਹ ਗ੍ਰੇ ਸ਼ੇਡ ਹੈ ਜੀ। ਮੈਂ ਤੁਹਾਨੂੰ ਇੱਕ ਗੋਲਡਨ ਸ਼ੇਡ ਓਪਨ ਕਰਕੇ ਦਿਖਾ ਦਿੰਦੀ ਹਾਂ। ਇੱਕ ਸਿੰਗਲ ਸੂਟ ਇਹ ਹੈ ਜੀ, ਇਹਦੇ ਪੌਂਚੇ ਤੇ ਵੀ ਵਰਕ ਹੈ। ਬਾਕੀ ਸਾਰਿਆਂ ਦੇ ਬਾਜੂ ਤੇ ਔਰ ਪੱਲਿਆਂ ਤੇ, ਦੁਪੱਟਿਆਂ ਤੇ ਵਰਕ ਹੈ, ਇਹਦੇ ਪੌਂਚੇ ਤੇ ਵਰਕ ਰਹੂਗਾ। ਬਹੁਤ ਸੋਹਣਾ ਆਰਟੀਕਲ ਹੈ ਜੀ, ਪਿਓਰ ਦੇ ਸੂਟ ਹੈ ਜੀ ਬਰਬਰੀ 'ਚ ਤੇ ਬਿਲਕੁਲ ਸੌਫਟ ਸਟੱਫ ਹੈ ਜੀ। ਇਹ ਰਹੇਗਾ ਜੀ ਇਹਦਾ ਪੱਲਾ, ਪੱਲੇ ਤੇ ਵਰਕ ਆਏਗਾ ਜੀ। ਨੇੜੇ ਤੋਂ ਤੁਸੀਂ ਦੇਖ ਸਕਦੇ ਹੋ ਵਰਕ ਦੀ ਫਿਨਿਸ਼ਿੰਗ। ਹੈਂਡ ਟੱਚ ਪੇਂਟ ਹੈ ਜੀ, ਦੇ ਉੱਪਰ ਉਹਦੇ ਵਰਕ ਕੀਤਾ ਹੋਇਆ। ਤੇ ਸਾਈਡ ਤੇ ਬਾਜੂ ਰਹਿਣਗੇ ਜੀ, ਇਹ ਬਾਜੂ ਹੈ, ਇਹ ਸੈਕਿੰਡ ਬਾਜੂ ਰਹੇਗੀ। ਤੇ ਇਸ ਦੇ ਨਾਲ ਜੀ ਇਹ ਰਹੇਗਾ ਪੌਂਚਾ, ਇਹ ਪੌਂਚੇ ਦਾ ਵਰਕ ਰਹੇਗਾ ਜੀ। ਇਹ ਇੱਦਾਂ ਇਹ ਪੌਂਚੇ ਦਾ ਵਰਕ ਰਹੇਗਾ। ਤੇ ਇਸ ਦੇ ਨਾਲ ਜੀ ਦੁਪੱਟਾ, ਬਹੁਤ ਸੋਹਣੇ ਦੁਪੱਟੇ ਆ ਜੀ। ਦੁਪੱਟਿਆਂ ਤੇ ਲੇਸ ਲੂਸ ਕਿਧਰੇ ਨਹੀਂ ਲੱਗੀ ਹੋਈ, ਸੌਫਟ ਸੌਫਟ ਸਿੰਪਲ ਸੋਬਰ ਜਿਹਾ ਵਰਕ ਹੈ ਜੀ ਸਾਰੇ ਤੇ। ਇਦਾਂ ਹੀ ਸੈਂਟਰ 'ਚ ਫਲਾਵਰ ਰਹੇਗਾ ਔਰ ਪੱਲੇ ਭਾਰੀ ਰਹਿਣਗੇ ਜੀ। ਪੂਰੇ ਦੁਪੱਟੇ ਤੇ ਇਦਾਂ ਵਰਕ ਹੈ। ਇੱਧਰ ਸਾਈਡ ਵਾਲਾ ਪੱਲਾ। ਬਹੁਤ ਸੋਹਣੇ ਆਰਟੀਕਲ ਹੈ ਜੀ। ਮੈਂ ਇੱਕ ਸੂਟ ਤੁਹਾਨੂੰ ਓਪਨ ਕਰਕੇ ਦਿਖਾਤਾ ਕਿਉਂਕਿ ਵੀਡੀਓ ਲੰਬੀ ਹੋ ਜਾਂਦੀ ਹੈ ਫਿਰ, ਇਸ ਕਰਕੇ ਮੈਂ ਦੋ ਦੋ ਸੂਟ ਕਰਕੇ ਦੋ ਵੀਡੀਓ ਹੋਰ ਬਣਾ ਦਾਂਗੀ, ਤੁਹਾਨੂੰ ਉਸ 'ਚ ਦਿਖਾ ਦਾਂਗੀ ਸੂਟ। ਅਗਰ ਤੁਹਾਨੂੰ ਇਹ ਸੂਟ ਪਸੰਦ ਆਉਂਦਾ ਤਾਂ ਉਹਦਾ ਸਕਰੀਨਸ਼ਾਟ ਲੈ ਕੇ ਮੈਨੂੰ ਇੱਕ ਆਰਡਰ ਪਲੇਸ ਕਰ ਸਕਦੇ ਹੋ ਜੀ। Thank you.